BANGA ਸਿਟੀ ਥਾਣੇ ਦੇ ਸਾਹਮਣੇ ਮਨੀ ਚੇਂਜਰ ਦੀ ਦੁਕਾਨ ਤੇ ਹੋਈ ਸ਼ਰੇਆਮ ਲੁੱਟ। ਦੁਕਾਨ ਤੇ ਹਾਜ਼ਰ ਕੁੜੀ ਦੇ ਸਿਰ ਤੇ ਪੰਜ ਸੱਤ ਵਾਰੀ ਪਿਸਟਲ ਦੇ ਮਾਰੇ ਗਏ ਵੱਟ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। Anshdeep enterprises and flower shop ਤੇ ਇੱਕ ਵੱਡੀ ਵਾਰਦਾਤ ਹੋਈ, ਜੋ ਕਿ ਥਾਣਾ ਸਿਟੀ ਬੰਗਾ ਤੋਂ ਮਹਿਜ ਕੁਝ ਹੀ ਦੂਰੀ ਤੇ ਸੀ। ਇਸ ਮਨੀ ਚੇਂਜਰ ਦੀ ਦੁਕਾਨ ਤੇ ਲਗਭਗ ਪੰਜਾਹ ਹਜ਼ਾਰ ਰੁਪਏ ਦੀ ਲੁੱਟ ਹੋਈ ਹੈ। ਵਾਰਦਾਤ ਦੇ ਸਮੇਂ ਦੁਕਾਨ ਤੇ ਇਕੱਲੀ ਕੁੜੀ ਸੀ, ਜਿਸ ਦੇ ਸਿਰ ਤੇ ਪੰਜ ਸੱਤ ਵਾਰੀ ਪਿਸਟਲ ਦੇ ਵੱਟ ਮਾਰ ਕੇ ਇਸ ਵਾਰਦਾਤ ਦੀ ਲੁੱਟ ਨੂੰ ਅੰਜਾਮ ਦਿੱਤਾ ਗਿਆ। ਦੁਕਾਨ ਮਾਲਕ ਨੇ ਦੱਸਿਆ ਕਿ ਉਹ ਫਿਲੌਰ ਦਵਾਈ ਲੈਣ ਗਿਆ ਹੋਇਆ ਸੀ, ਤਾਂ ਪਿੱਛੋਂ ਦੁਕਾਨ ਤੇ ਕੰਮ ਕਰਦੀ ਕੁੜੀ ਦਾ ਫੋਨ ਆਇਆ ਤੇ ਉਸਨੇ ਦੱਸਿਆ ਕਿ ਦੁਕਾਨ ਉੱਤੇ ਇੱਕ ਵਿਅਕਤੀ ਆਇਆ, ਜਿਸ ਨੇ ਆਪਣਾ ਮੂੰਹ ਲਪੇਟਿਆ ਹੋਇਆ ਸੀ ਤੇ ਉਸਨੇ ਕਿਹਾ ਕਿ ਉਸਨੇ ਪੈਸੇ ਲੈਣੇ ਨੇ। ਜਿਵੇਂ ਹੀ ਕੁੜੀ ਨੇ ਕੰਪਿਊਟਰ ਦੇ ਵਿੱਚ ਉਸਦੀ ਆਈਡੀ ਫੀਡ ਕੀਤੀ ਤਾਂ ਉਹ ਬੰਦਾ ਕੈਬਿਨ ਵਿੱਚ ਦਾਖਲ ਹੋ ਗਿਆ ਤੇ ਲੜਕੀ ਦੇ ਸਿਰ ਤੇ ਪਿਸਟਲ ਦੇ ਵੱਟ ਮਾਰ ਕੇ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਲੁੱਟ ਕਰਕੇ ਫਰਾਰ ਹੋ ਗਿਆ।
ਬੇਟੇ, ਕੀ ਨਾਂ ਤੇਰਾ?
ਮਨਪ੍ਰੀਤ ਕੌਰ।
ਮਨਪ੍ਰੀਤ, ਕੀ ਗੱਲ ਹੋਈ ਉਹਦੇ ਨਾਲ?
ਮੈਂ ਮੂਹਰੇ ਕੁਰਸੀ ਤੇ ਬੈਠੀ ਸੀਗੀ ਤੇ ਮੈਨੂੰ ਕਹਿੰਦੇ ਪੇਮੈਂਟ ਆਈ ਆ ਬਾਹਰੋਂ, ਪੇਮੈਂਟ ਚੈੱਕ ਕਰਿਓ। ਤੇ ਮੈਂ ਉੱਧਰ ਪਿੱਛੇ ਕੰਪਿਊਟਰ ਤੇ ਪੇਮੈਂਟ ਚੈੱਕ ਕਰਨ ਲੱਗੀ, ਨੰਬਰ ਭਰਨ ਲੱਗੀ ਸੀ ਉਹਨਾਂ ਕੋਲੋਂ ਫੋਨ ਲੈ ਕੇ। ਜਦੋਂ ਮੈਂ ਨੰਬਰ ਭਰਨ ਲੱਗੀ ਤਾਂ ਅਚਾਨਕ ਉੱਠ ਕੇ ਦੂਜੀ ਸਾਈਡ ਦਰਵਾਜ਼ੇ ਦੂਜੀ ਸਾਈਡ ਤੇ ਆ ਗਿਆ ਸੀਗਾ।
ਤੁਹਾਡੇ ਅੰਦਰ ਕਾਊਂਟਰ ਤੇ ਆ ਗਏ?
ਕਾਊਂਟਰ ਤੇ ਆ ਗਿਆ ਸੀਗਾ।
ਤੇ ਫਿਰ ਤੁਹਾਡੇ ਨਾਲ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਮੈਨੂੰ ਕਹਿੰਦੇ ਗੱਲਾ ਖੋਲ।
ਹੂੰ।
ਮੈਂ ਕਿਹਾ ਮੈਂ ਨਹੀਂ ਖੋਲਣਾ। ਮੈਂ ਮੈਨੂੰ ਕਹਿੰਦਾ ਗੱਲਾ ਖੋਲ ਦੇਣਾ, ਤੈਨੂੰ ਕੁਛ ਨਹੀਂ ਕਹਿੰਦਾ ਹੈਗਾ। ਉਹਨਾਂ ਨੇ ਗੱਲਾ ਆਪੇ ਖੋਲ ਲਿਆ। ਗੱਲੇ ਦੇ ਵਿੱਚ ਅਹ ਮੈਨੂੰ ਪਤਾ ਨਹੀਂ ਕਿੰਨੇ ਪੈਸੇ ਉਹਨਾਂ ਨੇ ਹੱਥ ਪਾ ਕੇ ਕੱਢੇ, ਕਿੰਨੇ ਨਹੀਂ ਕੱਢੇ।
ਕਿੰਨੇ ਜਣੇ ਸੀ ਬੇਟਾ, ਕੀ ਨਾ?
ਇੱਕ ਜਣਾ ਸੀ।
ਤੁਹਾਡੇ ਸਿਰ ਤੇ ਕੀ ਸੱਟ ਲੱਗੀ?
ਮੈਂ ਪਿਸਟਲ ਦੀ ਬੈਕ ਸਾਈਡ ਮਾਰੀ ਆ ਪੰਜ ਛੇ ਵਾਰੀ।
ਪੰਜ ਛੇ ਵਾਰੀ ਪਿਸਟਲ ਦੀ ਬੈਕ?
ਹਾਂਜੀ।
ਉਹਨੇ ਇਹ ਤਾਂ ਨਹੀਂ ਕਿਹਾ ਕਿ ਤੇਰੇ ਮੈਂ ਗੋਲੀ ਮਾਰ ਦੇਣੀ?
ਨਹੀਂ, ਏਦਾਂ ਕੁਛ ਨਹੀਂ ਕਿਹਾ।
ਇਹ ਤਾਂ ਨਹੀਂ ਕਿਹਾ, ਬਸ ਉਹ ਮਾਰੇ। ਕਿੰਨੇ ਜਣੇ ਸੀਗੇ?
ਹਾਂਜੀ। ਇਕੱਲਾ ਹੀ ਸੀ, ਇੱਕੋ ਜਣਾ ਸੀ।
ਇਕੱਲਾ ਹੀ ਸੀਗਾ। ਅਹ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਸਾਹਮਣੇ।
ਸਾਹਮਣੇ ਤੋਂ ਆਏ ਆ।
ਹਾਂਜੀ।
ਅਹ ਤੁਹਾਡੀ ਉਹ ਸ਼ਾਪ ਦਾ ਨਾਮ ਕੀ ਹੈ?
Anshdeep enterprise.
Ansal Anshdeep enterprise.
Anshdeep enterprise. Enterprise.
ਤੇ ਉੱਥੇ ਹੋਰ ਕੀ ਕੰਮ ਕਰਦੇ ਸੀ ਨਾਲ?
ਫੁੱਲਾਂ ਦਾ ਕੰਮ ਵੀ ਹੈ ਤੇ ਮਨੀਗ੍ਰਾਮ ਦਾ ਕੰਮ ਵੀ ਹੈ।
ਉਹ ਲੁੱਟਣ ਹੀ ਆਇਆ ਸੀ ਬੰਦਾ?
ਇੱਦਾਂ ਦਾ ਮੈਨੂੰ ਪਤਾ ਨਹੀਂ ਕੀ ਕਿ ਪੇਮੈਂਟ ਚੈੱਕ ਕਰਾਉਣ ਆਇਆ ਸੀ, ਕਹਿੰਦਾ ਪੇਮੈਂਟ ਚੈੱਕ ਕਰ ਦਿਓ, ਬਾਹਰੋਂ ਆਈ ਹੈ, ਨੰਬਰ ਚੈੱਕ ਕਰ ਦਿਓ ਕਹਿੰਦਾ।
ਤੇ ਤੁਹਾਡੇ ਉਹਨਾਂ ਨੇ ਵੱਟ ਮਾਰ
ਹਾਂਜੀ।
ਦਿੱਤੀ। ਇਹ ਨੇੜੇ ਤੁਹਾਡੇ, ਬਿਲਕੁਲ ਤੁਹਾਡੇ ਨੇੜੇ ਹੀ ਥਾਣਾ ਆ, ਏਦਾਂ ਉਹਨਾਂ ਨੂੰ ਖੌਫ ਨਹੀਂ ਆਇਆ ਵੀ ਅਹ, ਮਤਲਬ ਅਸੀਂ ਇੱਦਾਂ ਦੀ ਕੋਈ ਪਿਸਟਲ ਲੈ ਕੇ ਥਾਣੇ ਦੇ ਵਿੱਚ?
ਪਤਾ ਨਹੀਂ ਅੰਕਲ ਮੈਨੂੰ ਇਹਦੇ ਬਾਰੇ।
ਕਿੰਨਾ ਚਿਰ ਹੋ ਗਿਆ ਬੇਟਾ ਤੁਹਾਨੂੰ ਇੱਥੇ ਕੰਮ ਕਰਦੇ ਨੂੰ?
ਮੈਨੂੰ ਛੇ ਸਾਲ ਹੋ ਗਏ।
ਇਹ ਗੱਲ ਪਹਿਲੀ ਵਾਰ ਆ ਤੁਹਾਡੀ?
ਹਾਂਜੀ, ਪਹਿਲੀ ਪਹਿਲੀ।
ਮੇਰਾ ਨਾਮ ਰਣਜੀਤ ਸਿੰਘ।
ਜੀ, ਤੇ ਕੀ ਨਾਮ ਹੈ ਸ਼ੋਪ?
ਮੇਰਾ ਨਾਮ ਅੰਸ਼ਦੀਪ ਐਂਟਰਪ੍ਰਾਈਜ਼ ਦੁਕਾਨ ਦਾ ਨਾਮ ਆ।
ਲੜਕੀ ਤੁਹਾਡੇ ਕੋਲ ਕੰਮ ਕਰਦੀ ਹੈ?
ਉਹਦਾ ਨਾਮ ਮਨਪ੍ਰੀਤ ਕੌਰ।
ਕਿੰਨੀ ਦੇਰ ਤੁਹਾਡੇ ਕੋਲ ਕੰਮ ਕਰਦੀ?
ਮੇਰੇ ਕੋਲ ਬਾਈ ਛੇ ਸਾਲ ਹੋ ਗਏ।
ਦੋ ਸਾਲ ਹੋ ਗਏ। ਅੱਜ ਕੀ ਬਾਤ ਹੋਈ?
ਮੈਂ ਦਵਾਈ ਲੈਣ ਗਿਆ ਜੀ ਫਿਲੌਰ ਤੇ ਮੈਨੂੰ ਤਿੰਨ ਕੁ ਵਜੇ ਕੁੜੀ ਦਾ ਫੋਨ ਆਇਆ ਵੀ ਕੋਈ ਬੰਦੇ ਪੈ ਗਿਆ ਇੱਕਦਮ ਹੀ ਤੇ ਉਹਦੇ ਪਿਸਟਲ ਇੱਥੇ ਮਾਰ ਕੇ ਭੱਜ।
ਸਿਰ ਦੇ ਵਿੱਚ?
ਹਾਂਜੀ, ਸਿਰ ਦੇ ਪਿੱਛੇ ਤੇ ਮੂਹਰੇ ਦੋ ਜਗ੍ਹਾ। ਹਾਂਜੀ।
ਤੇ ਉਹ ਬੰਦੇ ਦੀ ਪਛਾਣ ਹੋਈ?
ਪਛਾਣ ਹਜੇ ਤੱਕ ਤਾਂ ਨਹੀਂ ਹੋਈ ਸਰ, ਕਰਦੇ ਪਏ।
ਪੁਲਿਸ ਨੂੰ ਜਾਣਕਾਰੀ ਦਿੱਤੀ?
ਹਾਂਜੀ, ਪੁਲਿਸ ਨੂੰ ਜਾਣਕਾਰੀ ਦੇ ਦਿੱਤੀ।
ਤੇ ਕੀ- ਇਹ ਕੁੜੀ ਦਾ ਨਾਮ ਕੀ ਹੈ?
ਅਹ ਮਨਪ੍ਰੀਤ ਕੌਰ।
ਕਿਹੜੀ ਕੁੜੀ ਹੈ?
ਕਾਮੇ ਦੀ।
ਤੁਹਾਡਾ ਉਹਦਾ ਕੈਸ਼ ਤਾਂ ਨਹੀਂ ਹੋਣਾ?
ਥੋੜਾ ਬੜਾ ਹੈਗਾ ਜੀ, ਇੱਕ ਅੱਧੀ ਕਾਪੀ ਦਾ ਮਿਸਟੇਕ ਲੱਗਦੀ ਹੈ ਜੀ। ਹਾਂਜੀ।
ਗਿਆਰਾਂ ਵੀ ਹੈ?
ਪੰਜਾਹ ਕੁ ਹਜ਼ਾਰ ਰੁਪਏ ਦੀ, ਪੰਜਾਹ ਕੁ ਹਜ਼ਾਰ ਰੁਪਏ।
ਪੰਜਾਹ ਹਜ਼ਾਰ।
ਹਾਂਜੀ ਹਾਂਜੀ।
ਕੱਲਾ ਹੀ ਸੀ ਬੰਦਾ?
ਉਹ ਕੁੜੀ ਇਕੱਲੀ ਸੀ, ਮੈਂ ਦਵਾਈ ਲੈਣ ਗਿਆ।
ਕੀ ਕਿਹੜਾ ਦਫ਼ਤਰ ਆਇਆ?
ਉਹ ਇਕੱਲਾ ਹੀ ਸੀਗਾ ਜੀ।
ਇਹਦਾ ਚੈੱਕ ਕਰ ਲਿਓ। ਸੱਚ ਕੀ ਜਿਹੜੀ
ਅਜੇ ਤਫਤੀਸ਼ ਚੱਲ ਰਹੀ ਹੈ, ਅਜੇ ਇਹ ਬਾਅਦ 'ਚ ਦੱਸਾਂਗੇ।
ਬਿਲਕੁਲ ਥਾਣੇ ਦੇ ਤੁਹਾਡੇ ਸਾਹਮਣੇ ਆ, ਲਗਭਗ ਸੌ ਮੀਟਰ ਦੀ ਕਿੰਨੀਆਂ
ਇਹਦੇ ਬਾਰੇ ਐਸਐਚਓ ਸਾਹਿਬ ਦੱਸਣਗੇ। ਏਐਸਆਈ ਲੱਗੀ।
ਡਾਕਟਰ ਰਾਜੇਸ਼। ਹਾਂਜੀ ਹਾਂਜੀ, ਦੋ ਜਗ੍ਹਾ ਸੱਟਾਂ ਹੈ, ਸਿਰ ਤੇ ਹੀ। ਆ ਕਦੇ ਬੱਟ ਮਾਰਿਆ ਪਿਸਤੌਲ ਦਾ। ਹਾਂਜੀ, ਦੋਨੋਂ ਜਗ੍ਹਾ ਟਾਂਕੇ ਲੱਗੇ, ਪੰਜ ਕੁ ਲੱਗ ਗਏ। ਹਾਂ, ਮਿਲਾ ਕੇ ਸਟੇਬਲ।
ਨਹੀਂ ਕਰ ਲਓ, ਨਾਲੇ ਹੋ ਜੂਗੀ ਨਾ।
ਕਿੰਨੇ ਕਿੰਨੇ ਕਿੰਨੇ?
ਹਾਂਜੀ, ਕੁੜੀ, ਹਾਂ, ਦੱਸ। ਨਹੀਂ।
ਮੇਰਾ ਫੋਨ ਹੱਥ ਹੀ ਪਿਆ, ਮੈਨੂੰ ਫੋਨ ਹੀ ਨਹੀਂ ਪਤਾ। ਕਹਿੰਦੀ ਭਾਜੀ ਫੋਟੋ, ਉਹਦੀ ਫੋਟੋ ਹੋਣੀ ਆ ਕਹਿੰਦੇ, ਦੋ ਸਾਡੇ ਫੋਟੋ ਭੇਜੀ ਆ, ਦੇਖੀ ਫੋਨ ਕਰਿਆ।
ਜਿਹੜੇ ਹੁਣ
ਪਤਾ ਨਹੀਂ ਆਪਣੇ ਸਕੂਲ ਫੋਨ ਤੇ
ਜਿਹੜੇ ਹੁਣ ਸ਼ਾਪ ਤੇ ਆ, ਉਹ ਦੱਸ ਸਕਦੇ ਆ ਕਿ ਕਿਹਨਾਂ ਦੀ ਆਈ ਹੈ, ਕਿਹਨੇ ਕੀਤੀ, ਕਿਹਨੇ ਰਿਸੀਵ ਕਰਨੀ ਹੈ? ਤੇ ਲੈ ਲੈਂਦੀ ਮੇਰੇ ਕੋਲ ਆਧਾਰ ਕਾਰਡ ਵਗੈਰਾ ਕੋਈ ਕੀਤਾ ਹੈ? ਕੀ?